ਅੱਜ ਆਪਾਂ ਇਹ ਲੈਸ ਬਣਾਵਾਂਗੇ, ਬਹੁਤ ਸੁੰਦਰ ਤੇ ਬਹੁਤ ਹੀ ਜਲਦੀ ਜਲਦੀ ਤੇ ਬਹੁਤ ਹੀ ਸੌਖੀ ਲੈਸ ਹੈ। ਬਿਲਕੁਲ ਓਡੀ ਵਧੀਆ ਕੈਮਰੇ 'ਚ ਨਹੀਂ ਦਿਖਦੀ ਹੋਣੀ ਜਿੱਡੀ ਵਧੀਆ ਇਹ ਵੈਸੇ ਲੱਗਦੀ ਹੈ। ਤੇ ਆਪਾਂ ਇਹ ਰੰਗ ਬਰੰਗੀ ਰੀਲ ਨਾਲ ਬਣਾਈ ਹੈ, ਬਹੁਤ ਪਿਆਰੀ ਹੈ ਦੇਖੋ। ਇਸੇ ਤਰ੍ਹਾਂ ਤੁਸੀਂ ਸਾਰੇ ਦੁਪੱਟੇ ਤੇ ਬਣਾਉਂਦੇ ਜਾਣਾ ਤੇ ਤੁਹਾਡੀ ਲੈਸ ਬਣ ਕੇ ਤਿਆਰ ਹੋ ਜਾਊਗੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਅਸੀਂ ਆਹ ਸਿਲਕ ਦੀ ਰੀਲ ਨਾਲ, ਇਹ ਕਈ ਰੰਗਾਂ ਦੀ ਰੀਲ ਹੈ ਤੇ ਇਹਦੇ ਨਾਲ ਆਪਾਂ ਕਰੋਸ਼ੀਏ ਨਾਲ ਲੈਸ ਬਣਾਉਣੇ ਆ। ਜਮਾਂ ਹੀ ਸਿੰਪਲ ਲੈਸ ਬਣਾਵਾਂਗੇ ਤੇ ਬਹੁਤ ਹੀ ਸੌਖੀ ਲੈਸ ਆਪਾਂ ਬਣਾਵਾਂਗੇ। ਕਈ ਰੰਗਾਂ 'ਚ ਇਹ ਰੀਲ ਤੇ ਜਮਾਂ ਹੀ ਸਿੰਪਲ ਆਪਾਂ ਬਣਾਉਣੀ ਹੈ ਤੇ ਬਹੁਤ ਹੀ ਸੌਖੀ। ਆਪਾਂ ਸਿਰੇ ਤੋਂ ਦੇਖੋ ਲੱਗਾਂਗੇ, ਇੰਨਾ ਕੁ ਸੰਨ ਛੱਡ ਕੇ ਇੰਨਾ ਕੁ ਆਪਣਾ ਇੱਧਰੋਂ ਇਹ ਮੁੜ ਜੂਗਾ। ਪਹਿਲਾਂ ਆਪਾਂ ਲੌਕ ਕਰਾਂਗੇ। ਇੱਥੇ ਆਪਾਂ ਹੁਣ ਸਿੰਗਲ ਕਰੋਸ਼ੀਆ ਬਣਾ ਲਾਂਗੇ। ਇਹ ਆਪਾਂ ਲੌਕ ਕਰ ਲਿਆ ਧਾਗਾ, ਤੁਸੀਂ ਗੰਢ ਪਾ ਕੇ ਵੀ ਉਹ ਕਰ ਸਕਦੇ ਹੋ। ਹੁਣ ਆਪਾਂ ਤਿੰਨ ਚੈਨਾਂ ਬਣਾਵਾਂਗੇ। ਜਿਹੜਾ ਆਪਾਂ ਸਿੰਗਲ ਕਰੋਸ਼ੀਆ ਬਣਾਇਆ ਇਹਦਾ ਸੰਨ ਲੌਕ ਦਾ ਤੇ ਇਹਦਾ ਉੱਥੇ ਆਪਾਂ ਸਿੰਗਲ ਕਰੋਸ਼ੀਏ ਦਾ ਤੇ ਲੌਕ ਦਾ ਸੰਨ 'ਚ ਆਪਾਂ ਇੱਕ ਸਿੰਗਲ ਕਰੋਸ਼ੀਆ ਬਣਾ ਦਿਆਂਗੇ। ਫਿਰ ਆਪਾਂ ਅੱਗੇ ਸਿੰਗਲ ਕਰੋਸ਼ੀਆ ਬਣਾਵਾਂਗੇ। ਬਹੁਤ ਹੀ ਸੌਖੀ ਹੈ ਲੈਸ ਬਣਾਉਣੀ ਇਹ।
ਤਿੰਨ ਚੈਨਾਂ ਬਣਾਵਾਂਗੇ ਆਪਾਂ ਤੇ ਇਹ ਸੰਨ 'ਚ ਆਪਾਂ ਸਿੰਗਲ ਕਰੋਸ਼ੀਆ ਬਣਾ ਦਿਆਂਗੇ। ਫਿਰ ਆਪਾਂ ਸਿੰਗਲ ਕਰੋਸ਼ੀਆ ਬਣਾਵਾਂਗੇ, ਫਿਰ ਆਪਾਂ ਤਿੰਨ ਚੈਨਾਂ ਬਣਾਵਾਂਗੇ, ਫਿਰ ਆਪਾਂ ਸਿੰਗਲ ਕਰੋਸ਼ੀਆ ਬਣਾਵਾਂਗੇ। ਇਸੇ ਤਰ੍ਹਾਂ ਹੀ ਸਾਰਾ ਇਹ ਬਣਾਉਂਦੇ ਜਾਣਾ। ਦੇਖੋ, ਫਿਰ ਆਪਾਂ ਤਿੰਨ ਚੈਨਾਂ ਤੇ ਸੰਨ ਦੇ ਵਿੱਚ ਆਪਾਂ ਸਿੰਗਲ ਕਰੋਸ਼ੀਆ, ਫੇਰ ਸਿੰਗਲ ਕਰੋਸ਼ੀਆ ਆਪਾਂ ਦੁਪੱਟੇ ਤੇ, ਫੇਰ ਤਿੰਨ ਚੈਨਾਂ। ਕਿੱਡੀ ਪਿਆਰੀ ਲੈਸ ਲੱਗਦੀ ਹੈ ਦੇਖੋ ਆਪਣੀ। ਇਸੇ ਤਰ੍ਹਾਂ ਤੁਸੀਂ ਸਾਰੇ ਤੇ ਬਣਾਉਂਦਾ ਜਾਣਾ। ਕਿੱਡਾ ਵੀ ਸਿੰਪਲ ਦੁਪੱਟਾ ਹੋਵੇ, ਤੁਸੀਂ ਲੈਸ ਲਾ ਕਰੋਸ਼ੀਆ ਲਾ ਕੇ ਤੁਸੀਂ ਕਿੱਡਾ ਵਧੀਆ ਬਣਾ ਸਕਦੇ ਹੋ ਉਹਨੂੰ। ਨਾ ਕੋਈ ਲੈਸ ਲਿਆਉਣ ਦੀ ਲੋੜ, ਨਾ ਕੋਈ ਵਾਸਤਾ। ਇਸੇ ਤਰ੍ਹਾਂ ਹੀ ਬਣਾਉਂਦੇ ਜਾਓ ਤੁਸੀਂ। ਲਓ ਜੀ ਆਪਣੀ ਲੈਸ ਬਣ ਕੇ, ਲਓ ਜੀ ਆਪਣੀ ਲੈਸ ਬਣ ਕੇ ਤਿਆਰ ਹੈ। ਦੇਖੋ, ਕਿਤੇ ਕੋਈ ਰੰਗ ਆ ਗਿਆ, ਕਿਤੇ ਕੋਈ। ਦੇਖੋ, ਸਾਰੇ ਦੁਪੱਟੇ ਤੇ ਆਪਾਂ ਇਸੇ ਤਰ੍ਹਾਂ ਹੀ ਬਣਾਉਂਦੇ ਜਾਣਾ। ਦੇਖ, ਓਨੀ ਇਹ ਕੈਮਰੇ 'ਚ ਨਹੀਂ ਸੋਹਣੀ ਲੱਗਦੀ ਹੋਣੀ ਜਿੰਨੀ ਇਹ ਵੈਸੇ ਸੋਹਣੀ ਲੱਗਦੀ ਹੈ, ਬਹੁਤ ਪਿਆਰੀ ਲੱਗਦੀ ਹੈ ਇਹ।
ਇਸੇ ਤਰ੍ਹਾਂ ਤੁਸੀਂ ਬਣਾਉਂਦੇ ਜਾਇਓ ਤੇ ਤੁਹਾਡੀ ਲੈਸ ਬਣ ਕੇ ਤਿਆਰ ਹੋ ਜਾਊਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਬਟਨ ਜ਼ਰੂਰ ਦਬਾਇਓ, ਵੱਧ ਤੋਂ ਵੱਧ ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।